Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਛੱਬੀ ਜਨਵਰੀ ਦੀ ਰਾਤ ਨੂੰ ਜੋ ਲੁਧਿਆਣਾ ਦੇ ਵਿੱਚ ਟੈਕਸੀ ਡਰਾਈਵਰ ਦੇ ਉੱਪਰ ਪੁਲਿਸ ਵੱਲੋਂ ਤਸ਼ੱਦਦ ਢਾਇਆ ਗਿਆ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਦੀ ਲਹਿਰ ਫੈਲੀ ਹੋਈ ਹੈ। ਪਰ ਨਾਲ ਨਾਲ ਬਹੁਤ ਚੀਜ਼ਾਂ ਹੋਰ ਵੀ ਨਿਕਲ ਕੇ ਆ ਰਹੀਆਂ। ਜੇ ਅਗਰ ਮੈਂ ਸੀਨੀਅਰ ਪੱਤਰਕਾਰ ਸਿਮਰਜੋਤ ਸਿੰਘ ਮੱਕੜ ਦੀ ਗੱਲ ਕਰਾਂ, ਉਹਨਾਂ ਵੱਲੋਂ ਇੱਕ ਵੀਡੀਓ ਪਾ ਕੇ ਇੱਕ ਖੁਲਾਸਾ ਕੀਤਾ ਗਿਆ ਉਸ ਸਮੇਂ ਕੌਣ-ਕੌਣ ਸੀਗੇ। ਆਓ ਸਭ ਤੋਂ ਪਹਿਲਾਂ ਆਪਾਂ ਉਹ ਵੀਡੀਓ ਸੁਣਦੇ ਹਾਂ, ਉਹਨਾਂ ਦਾ ਕੀ ਕਹਿਣਾ।
ਛੱਬੀ ਜਨਵਰੀ ਦੀ ਰਾਤ ਨੂੰ ਟੈਕਸੀ ਚਲਾਉਣ ਵਾਲਾ, ਊਬਰ ਚਲਾਉਣ ਵਾਲਾ ਨੌਜਵਾਨ ਜਦੋਂ ਆਪਦੇ ਘਰ ਜਾ ਰਿਹਾ ਹੁੰਦਾ ਹੈ ਤਾਂ ਇੱਕ ਹੋਰ ਧਨਾੜ ਦੀ ਗੱਡੀ ਨਾਲ ਉਹਦੀ ਗੱਡੀ ਲੱਗ ਜਾਂਦੀ ਹੈ। ਨੌਜਵਾਨ ਉੱਤਰ ਕੇ ਕਹਿੰਦਾ ਹੈ ਕਿ ਜੋ ਖਰਚਾ ਹੈ ਮੈਂ ਦੇ ਦੂੰਗਾ, ਮੈਥੋਂ ਗਲਤੀ ਹੋ ਗਈ, ਪਰ ਅੱਗੋਂ ਸ਼ਰਾਬ ਦੇ ਨਸ਼ੇ 'ਚ ਧੁੱਤ ਉਹ ਇੱਕ ਵੱਡੇ ਮੀਡੀਆ ਅਦਾਰੇ ਨਾਲ ਜੁੜਿਆ ਪੱਤਰਕਾਰ ਤੇ ਉਸਦੇ ਸਾਥੀ ਨਿਕਲਦੇ ਹੈ, ਜਿਹੜੇ ਤੁਰੰਤ ਪੁਲਿਸ ਨੂੰ ਕਾਲ ਕਰਦੇ ਔਰ ਆਪਦੀ ਧੌਂਸ ਜਮਾਨ ਦੇ ਲਈ ਨੌਜਵਾਨ ਦੇ ਨਾਲ ਬਦਸਲੂਕੀ ਕਰਦੇ ਹੈ।
ਤੁਸੀਂ ਵੀਡੀਓ ਦੇ ਵਿੱਚ ਸੁਣਿਆ, ਉਹਨਾਂ ਨੇ ਦੱਸਿਆ ਵੀ ਧਨਾੜ ਲੋਕਾਂ ਦੀ ਗੱਡੀ ਸੀ, ਉਸ ਗੱਡੀ ਦੇ ਵਿੱਚ ਇੱਕ ਵੱਡੇ ਮੀਡੀਆ ਅਦਾਰੇ ਦਾ ਪੱਤਰਕਾਰ ਵੀ ਸੀ। ਉਹ ਪੱਤਰਕਾਰ ਕੌਣ ਸੀ, ਕਿਹੜੇ ਮੀਡੀਆ ਅਦਾਰੇ ਦਾ ਸੀ? ਭਾਵੇਂ ਸਰਕਾਰ ਵੱਲੋਂ ਜਿਹੜੇ ਕਰਮਚਾਰੀ ਮੁੰਸ਼ੀ ਜਾਂ ਉਹਦੇ ਚੇਲੇ ਸੀਗੇ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ, ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਪਰ ਉਸ ਦੇ ਨਾਲ ਨਾਲ ਜਿਹੜੇ ਅਸਲ ਜੜ, ਜਿਹੜੇ ਜਿਨ੍ਹਾਂ ਵੱਲੋਂ ਇਹ ਕਲੇਸ਼ ਵਿੱਢਿਆ ਗਿਆ, ਜਿਨ੍ਹਾਂ ਨੇ ਪੁਲਿਸ ਨੂੰ ਸੱਦਿਆ, ਪੁਲਿਸ ਤੋਂ ਤਸ਼ੱਦਦ ਕਰਵਾਇਆ, ਉਹ ਲੋਕ, ਉਹਨਾਂ ਦੇ ਉੱਪਰ ਕੀ ਕਾਰਵਾਈ ਹੋਈ, ਇਹ ਵੀ ਦੇਖਣ ਦੀ ਲੋੜ ਹੈਗੀ ਆ। ਪਰ ਉਹ ਕਿਹੜੇ ਮੀਡੀਆ ਅਦਾਰੇ ਦਾ ਪੱਤਰਕਾਰ ਹੈ, ਉਸ ਨੂੰ ਵੀ ਨੰਗਾ ਕਰਨਾ ਬਣਦਾ। ਕਿਹੜਾ ਮੀਡੀਆ ਅਦਾਰਾ ਹੈ, ਉਸ ਦਾ ਵੀ ਨਾਮ ਉਜਾਗਰ ਹੋਣਾ ਚਾਹੀਦਾ। ਕਿਹੜਾ ਇਹੋ ਜਿਹਾ ਮੀਡੀਆ ਅਦਾਰਾ ਜੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲ ਨੂੰ ਨਫ਼ਰਤ ਕਰਦਾ, ਉਹਨਾਂ ਦੀ ਫੋਟੋ ਨੂੰ ਵੇਖ ਕੇ ਉਹਨਾਂ ਨੂੰ ਅੱਗ ਲੱਗ ਜਾਂਦੀ ਆ, ਕਿਹੜਾ ਅਦਾਰਾ, ਉਹਨੂੰ ਨੰਗਾ ਕਰਨ ਦੀ ਜ਼ਰੂਰਤ ਹੈ। ਭਰਾਓ, ਮੈਂ ਇਸੇ ਕਰਕੇ ਵੀਡੀਓ ਪਾਈ ਹੈ ਵੀ ਜਿਹੜੇ ਇਸ ਮੀਡੀਆ ਅਦਾਰੇ ਨੂੰ ਤੇ ਉਸ ਮੀਡੀਆ ਅਦਾਰੇ ਦੇ ਪੱਤਰਕਾਰ ਨੂੰ ਨੰਗਾ ਕਰੀਏ, ਕਿਹੜਾ ਪਤਾ ਕਰੀਏ ਕਿਹੜਾ ਪੱਤਰਕਾਰ ਹੈ, ਉਸ ਤੇ ਵੀ ਕਾਰਵਾਈ ਕਰਵਾਈਏ। ਕਿਉਂਕਿ ਜੇ ਅਗਰ ਉਹ ਮੀਡੀਆ ਅਦਾਰਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇੰਨੀ ਨਫ਼ਰਤ ਕਰਦਾ, ਉਹਨੂੰ ਇਹ ਗੱਲ ਦੱਸ ਦਈਏ ਵੀ ਲੋਕਾਂ ਦੇ ਦਿਲਾਂ ਵਿੱਚ ਸੰਤਾਂ ਦੀਆਂ ਫੋਟੋ ਲੱਗੀਆਂ, ਕਿਉਂਕਿ ਰੌਲਾ ਸਿਰਫ ਸੰਤਾਂ ਦੀ ਫੋਟੋ ਦਾ ਸੀਗਾ, ਕਿਉਂਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਸੀ। ਜਿਵੇਂ ਨੌਜਵਾਨ ਮੁੰਡਾ ਲਗਾਤਾਰ ਇਹ ਵੀ ਕਹਿ ਰਿਹਾ ਇੱਕ ਵੀਡੀਓ ਦੇ ਵਿੱਚ ਵੀ ਉਹ ਨੁਕਸਾਨ ਭਰਨ ਨੂੰ ਤਿਆਰ ਹੈ, ਪਰ ਉਹ ਲੋਕ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਨੂੰ ਲੈ ਕੇ ਹੀ ਰੌਲਾ ਪਾ ਰਹੇ ਸੀ, ਮਾੜਾ ਚੰਗਾ ਬੋਲ ਰਹੇ ਸੀ। ਭਾਵੇਂ ਸਰਕਾਰ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਇਹ ਕਿਹੜਾ ਮੀਡੀਆ ਅਦਾਰਾ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦਾ, ਕਿਉਂਕਿ ਬਹੁਤ ਇਹੋ ਜਿਹੇ ਹੈਗੇ ਆ, ਪਹਿਲਾਂ ਵੀ ਬੜੇ ਨੈਰੇਟਿਵ ਸਿਰਜੇ ਜਾ ਰਹੇ ਆ ਇਹੋ ਜਿਹੇ ਮੀਡੀਆ ਅਦਾਰਿਆਂ ਵੱਲੋਂ। ਜੇ ਅਗਰ ਮੈਂ ਪਿੱਛੇ ਜਾਵਾਂ, ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਮਾਮਲਾ ਆਇਆ ਸੀ, ਉਸ ਨੂੰ ਲੈ ਕੇ ਵੀ ਲਗਾਤਾਰ ਇੱਕ ਮੀਡੀਆ ਅਦਾਰੇ ਵੱਲੋਂ ਫੇਕ ਫੋਟੋ, ਫੇਕ ਵੀਡੀਓ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਸੀ, ਪਰ ਉਸ ਮੀਡੀਆ ਅਦਾਰੇ ਦੇ ਚਪੇੜ ਉਦੋਂ ਮਾਰੀ ਜਦੋਂ ਲੋਕਾਂ ਨੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਦੌਰਾਨ ਲੱਖਾਂ ਵੋਟਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਿਆ। ਚਲੋ ਠੀਕ ਹੈ ਵੀ ਸਮੇਂ ਦੀ ਸਰਕਾਰ ਉਹਨਾਂ ਨੂੰ ਹਜੇ ਫਿਲਹਾਲ ਬਾਹਰ ਨਹੀਂ ਆਉਣ ਦੇ ਰਹੀ, ਕੋਈ ਗੱਲ ਨਹੀਂ, ਪ੍ਰਮਾਤਮਾ ਮਿਹਰ ਕਰੂਗਾ, ਲੋਕ ਸਭਾ ਦੇ ਵਿੱਚ ਜਾ ਕੇ ਵੀ ਆਪਣੀ ਗੱਲ ਰੱਖਣਗੇ। ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਿਹੜੇ ਲੋਕ ਪਿਆਰ ਕਰਦੇ ਆ, ਤੁਸੀਂ ਉਹਨਾਂ ਦਾ ਪਿਆਰ ਤੇ ਸਤਿਕਾਰ ਘਟਾ ਨਹੀਂ ਸਕਦੇ। ਫੋਟੋ ਤਾਂ ਲੋਕਾਂ ਦੀਆਂ ਦਿਲਾਂ ਦੇ ਵਿੱਚ ਲੱਗੀਆਂ ਹੋਈਆਂ, ਇਹ ਕੋਈ ਪੰਜਾਬ ਦੇ ਵਿੱਚ ਨਹੀਂ, ਬਾਹਰਲੀਆਂ ਸਟੇਟਾਂ 'ਚ ਵੀ, ਪੂਰੇ ਵਰਲਡ ਦੇ ਵਿੱਚ ਸੰਤਾਂ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਆ। ਜਿਹੜੇ ਲੋਕ ਅਣਜਾਣ ਲੋਕ ਆ, ਸ਼ਾਇਦ ਇਹਨਾਂ ਨੂੰ ਕੋਈ ਭੁਲੇਖਾ ਹੈਗਾ ਵੀ ਸ਼ਾਇਦ ਤੁਸੀਂ ਇੱਕ ਨੌਜਵਾਨ ਨੂੰ ਕੁੱਟ ਕੇ ਉਹਦੀ ਗੱਡੀ ਦੇ ਉੱਤੇ ਲੱਗੀ ਫੋਟੋ ਨੂੰ ਲੈ ਕੇ ਤਸ਼ੱਦਦ ਕਰਵਾ ਕੇ ਸ਼ਾਇਦ ਤੁਸੀਂ ਉਹਨਾਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਸਤਿਕਾਰ ਘਟਾ ਦੇਵੋਗੇ। ਬਹੁਤ ਵੱਡਾ ਭੁਲੇਖਾ। ਪਰ ਜਿਹੜੇ ਪੱਤਰਕਾਰ ਨਫ਼ਰਤ ਫੈਲਾਉਣ ਦੇ ਵਿੱਚ ਆਪਦਾ ਯੋਗਦਾਨ ਪਾਉਂਦੇ ਆ ਜਾਂ ਨਫ਼ਰਤ ਫੈਲਾਉਂਦੇ ਹੈਗੇ ਆ, ਉਹੋ ਜਿਹੇ ਪੱਤਰਕਾਰਾਂ ਨੂੰ ਨੰਗਾ ਕਰਨਾ ਬਣਦਾ, ਉਹੋ ਜਿਹੇ ਮੀਡੀਆ ਅਦਾਰੇ ਨੂੰ ਨੰਗਾ ਕਰਨਾ ਬਣਦਾ ਹੈਗਾ। ਜਿਹੜੇ ਪੱਤਰਕਾਰ ਨੇ ਸਾਰੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ ਯੋਗਦਾਨ ਪਾਇਆ, ਉਸ ਪੱਤਰਕਾਰ ਨੂੰ ਨੰਗਾ ਜ਼ਰੂਰ ਕਰੋ, ਉਹ ਤੇ ਕਾਰਵਾਈ ਕਰਵਾਓ, ਕਿਉਂਕਿ ਇਹੋ ਜਿਹੇ ਲੋਕ ਸਾਡੇ ਜਿਹੜੇ ਹਿੰਦੂ ਸਿੱਖ ਭਾਈਚਾਰਾ ਸਾਂਝਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਜਾਤੀਵਾਦ ਦੇ ਉੱਪਰ ਕਦੇ ਝਗੜਾ ਨਹੀਂ ਹੋਇਆ, ਨਾ ਕਦੇ ਹੋਵੇਗਾ, ਕਿਉਂਕਿ ਸਾਂਝਾਂ ਹੀ ਇੰਨੀਆਂ ਜ਼ਿਆਦਾ ਡੂੰਘੀਆਂ। ਪਰ ਇਹੋ ਜਿਹੇ ਲੋਕਾਂ ਨੂੰ ਨੱਥ ਮਾਰਨ ਦੀ ਜ਼ਰੂਰਤ ਆ। ਮੈਂ ਉਮੀਦ ਕਰਦਾ ਵੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।